ਘਰ ਦਾ ਪੇਤੀ ਲੰਕਾ ਢਾਏ ਵਾਲੀ ਕਹਾਵਤ ਇੱਕ ਵਾਰ ਫਿਰ ਹੋਈ ਸੱਚ ਨੌਜਵਾਨ ਨੇ ਇੱਕ ਹੋਰ ਮੁੰਡੇ ਨਾਲ ਰਲ ਕੇ ਆਪਦੇ ਸਕੇ ਚਾਚੇ ਦੇ ਮੁੰਡੇ ਦੇ ਘਰ ਦੇ ਵਿੱਚ ਮਾਰਿਆ ਡਾਕਾ ਅਬੋਰ ਦੀ ਜੈਨਗਰੀ ਵਿੱਚ ਹੋਈ ਲੁੱਟ ਦੀ ਵਾਰ ਦਾਰ ਦੇ ਮਾਮਲੇ ਨੂੰ ਪੁਲਿਸ ਨੇ 24 ਘੰਟਿਆਂ ਦੇ ਵਿੱਚ ਸੁਲਝਾਇਆ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਡੀਆਈਜੀ ਫਰੋਇਪੁਰ ਰੇਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਐਸਐਸਪੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਚੋਰੀ ਅਤੇ ਲੁੱਟਖੋਹਾਂ ਕਰਨ ਵਾਲੇ ਮਾੜੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਲਗਾਤਾਰ ਹੀ ਕੀਤੀ ਜਾ ਰਹੀ ਹੈ ਜਾਣਕਾਰੀ ਮੁਤਾਬਕ 3 ਦਿਨ ਪਹਿਲਾਂ ਅਬੋਰ ਦੀ ਜੈਨਗਰੀ ਵਿੱਚ ਦੁਪਹਿਰ ਸਮੇਂ ਦੋ ਅਣਪਛਾਤੇ ਨੌਜਵਾਨਾਂ ਨੇ ਇੱਕ ਮਹਿਲਾ ਅਧਿਆਪਕ ਦੇ ਘਰ ਦੇ ਵਿੱਚ ਦਾਖਲ ਹੋ ਕੇ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਾਣਕਾਰੀ ਦਿੰਦੇ ਹੋਏ ਅਬੋਰ ਦੇ ਥਾਣਾ ਸਿਟੀ 1 ਦੇ ਇੰਚਾਰਜ ਮਨਿੰਦਰ ਸਿੰਘ ਨੇ ਦੱਸਿਆ ਕਿ ਇੱਕ ਮਹਿਲਾ ਅਧਿਆਪਕ ਜੋਤੀ ਚੁਗ ਦੁਪਹਿਰੇ ਤਕਰੀਬਨ 3:30 ਵਜੇ ਡਿਊਟੀ ਕਰਕੇ ਘਰ ਪਹੁੰਚੀ ਤਾਂ ਦੋ ਅਣਪਛਾਤੇ ਵਿਅਕਤੀ ਜ਼ਬਰਦਸਤੀ ਉਸਦੇ ਘਰ ਅੰਦਰ ਦਾਖਲ ਹੋ ਗਏ ਅਤੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ ਜਿਨ੍ਹਾਂ ਨੇ ਇਸ ਮਹਿਲਾ ਨੂੰ ਕਾਪੇ ਦਾ ਡਰ ਦੇ ਕੇ ਉਸ ਨੂੰ ਬੇਹੋਸ਼ ਕਰਨ ਵਾਲੀ ਕੋਈ ਚੀਜ਼ ਸੰਘਾਉਣ ਦੀ ਕੋਸ਼ਿਸ਼ ਕੀਤੀ ਤਾਂ ਜਿਸ ਤੋਂ ਬਾਅਦ ਲੁਟੇਰੇ 20 ਤੋਲੇ ਸੋਨਾ ਅਤੇ 3,50,000 ਦੀ ਨਕਦੀ ਰਕਮ ਲੁੱਟ ਕੇ ਫਰਾਰ ਹੋ ਗਏ ਇਹ ਸਾਰੀ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਪੂਰੇ ਮਾਮਲੇ ਦੀ ਸੂਚਨਾ ਪੁਲਿਸ ਥਾਣੇ ਆ ਦਿੱਤੀ ਅਤੇ ਪੁਲਿਸ ਵੱਲੋਂ ਟੀਮਾਂ ਬਣਾ ਕੇ ਕਾਰਵਾਈ ਕਰਦਿਆਂ ਮੈਂ ਜ 24 ਘੰਟਿਆਂ ਦੇ ਅੰਦਰ ਅੰਦਰ ਇਸ ਲੁੱਟਖੋਹ ਦੀ ਹੋਈ ਵਾਰਦਾਤ ਨੂੰ ਸੁਲਝਾਇਆ ਅਤੇ ਦੋਵਾਂ ਨੌਜਵਾਨਾਂ ਦੇ ਖਿਲਾਫ ਐਨਡੀਪੀਐਸ ਐਕਟ ਮੁਤਾਬਕ ਮਾਮਲਾ ਦਰਜ ਕੀਤਾ ਹੈਰਾਨੀ ਵਾਲੀ ਗੱਲ ਤਾਂ ਇਹ ਨਿਕਲੀ ਕਿ ਦੋਵਾਂ ਲਟੇਰਿਆਂ 'ਚੋਂ ਇੱਕ ਲਟੇਰਾ ਮਦਈ ਦੇ ਸਕੇ ਤਾਏ ਦਾ ਲੜਕਾ ਹੀ ਨਿਕਲਿਆ ਯਾਨੀ ਕਿ ਦੋਸ਼ੀ ਨੌਜਵਾਨ ਨੇ ਆਪਦੇ ਸਕੇ ਚਾਚੇ ਦੇ ਮੁੰਡੇ ਦੇ ਘਰ 'ਚ ਹੀ ਡਾਕਾ ਮਾਰਿਆ ਕੀ ਕੀ maal ਬਰਾਮਦ ਕੀਤੀ ਜਾਂਨਾਂ ਤੋਂ ਸਾਡੀ ਮਾਨਯੋਗ ਡੀਜੀਪੀ ਪੰਜਾਬ ਅਤੇ ਸਾਡੇ ਐਸਐਸਪੀ ਫਾਜ਼ਲਕਾ ਸ਼੍ਰੀ ਬ੍ਰਿੰਦਰ ਸਿੰਘ ਜੀ ਵਿਰਾਸ ਦੇ ਦੇਸ਼ਾ ਨਿਰਦੇਸ਼ਾਂ ਤੇ ਜਿਹੜੀ ਫਾਜ਼ਲਕਾ ਪੁਲਿਸ ਹੈ ਲਗਾਤਾਰ ਜੇ ਕੋਈ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਪ੍ਰੀਵੈਂਸ਼ਨ ਤੇ ਜੇ ਕੋਈ ਇਹ ਕ੍ਰਾਈਮ ਹੋ ਵੀ ਜਾਂਦਾ ਤਾਂ ਉਹਦੀ ਡਿਟੈਕਸ਼ਨ ਲਈ ਵੀ ਜਿਹੜੀ ਹਮੇਸ਼ਾ ਬਚਨ ਵੱਧ ਜਿਸ ਦੀ ਲੜੀ 'ਚ ਇਸ ਇੱਕ ਜਿਹੜਾ ਇਨਸੀਡੈਂਟ ਹੋਇਆ ਸੀ ਜੈਨ ਨਗਰੀ ਦੇ ਵਿੱਚ ਜਿਹੜੇ ਦੋ ਅਣਪਛਾਤੇ ਬੰਦਿਆਂ ਵੱਲੋਂ ਘਰ ਵਿੱਚ ਵੜ ਕੇ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਨੂੰ ਜਿਹੜੀ ਸੋਨੇ ਦੀ ਭਾਰੀ ਮਾਤਰਾ ਜਿਹਦੇ ਪੈਸੇ ਦੀ ਲੁੱਟ ਜਿਹੜੀ ਰਿਪੋਰਟ ਹੋਈ ਸੀ ਜਿਸ 'ਤੇ ਅਸੀਂ 18 ਨੰਬਰ ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ। ਜਿਸ ਨੂੰ ਅਸੀਂ ਟੈਕਨੀਕਲ ਅਤੇ ਸੀਸੀਟੀਵੀ ਫੁਟੇਜ ਦੇ ਨਾਲ ਅਸੀਂ ਟਰੈਕ ਕਰਕੇ ਸਾਰੇ ਜਿਹੜੇ ਟੀਮਸ ਲੱਗੇ ਨੇ ਅਸੀਂ ਇਹ ਟੀਮ ਸਾਡੀ ਸੀਗੀ, ਟੈਕਨੀਕਲ ਸਪੋਰਟ ਸੀਗੀ ਤੇ ਸਾਡੀ ਥਾਣੇ ਦੀ ਜਿਹੜੀ ਗਰਾਊਂਡ ਟੀਮ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਵਰਕ ਕਰਕੇ ਜਿਹੜਾ ਇਹਨੂੰ ਅਸੀਂ 2 ਜਿਹੜੇ ਦੋਨੇ ਜਿਹੜੇ ਅਕਿਊਜ਼ਡ ਆਈਡੈਂਟੀਫਾਈ ਵੀ ਕੀਤੇ ਆ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਵੀ ਕਰ ਲਿਆ ਤੇ ਜਿਹਨਾਂ ਕਿ ਇਨਵੈਸਟ ਕੀਤੇ ਬੰਦੇ ਕੀ ਕੀ ਨਾਮ ਨੇ ਜਿਹੜੇ ਦੋ ਇਹ ਅਰੈਸਟ ਕੀਤੇ ਨੇ ਬੰਦੇ ਇਹ ਅਸ਼ਵਨੀ ਕੁਮਾਰ ਬਿੱਟੂ ਜਿਹੜਾ ਹੈ ਪੁੱਤਰ ਜਗਦੀਸ਼ ਕੁਮਾਰ ਵਾਸੀ ਪੰਜਪੀਰ ਤੇ ਦੂਸਰਾ ਦੋਸ਼ੀ ਹੈ ਜਸਵਿੰਦਰਪਾਲ ਸਿੰਘ ਜੱਸਾ ਪੁੱਤਰ ਕੇਰ ਸਿੰਘ ਵਾਸੀ ਪੰਜਪੀਰ ਦਾ ਹੈ ਜਿਹੜੀ ਕੁੜੀ ਨਾਲ ਲੁੱਟ ਹੋਈ ਹੈ ਤੇ ਜੋ ਦੇਵਰ ਕਹਿੰਦਾ ਜੀ ਉਹ ਕਿਹੜਾ ਹੈ ਜੀ ਇਹ ਅਸਲ 'ਚ ਦੇਵਰ ਨਹੀਂ ਇਹ ਜਿਹੜਾ ਇਹਦਾ ਲੜਕੀ ਉਹਨਾਂ ਦਾ ਸਹੁਰਾ ਹੈਗਾ ਸੋਨ ਲਾਲ ਇਹ ਸੋਨ ਲਾਲ ਦਾ ਰੀਅਲ ਭਤੀਜਾ ਹੈ ਸੋਨ ਲਾਲ ਦੇ ਵੱਡੇ ਬ੍ਰਦਰ ਦਾ ਬੇਟਾ ਹੈ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ ਇਹਨਾਂ ਨੇ ਇੱਕ ਹੀ ਕੀਤੀ ਸੀ ਪਹਿਲਾਂ ਜੀ ਇਹ ਜਿਹੜੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਅਸੀਂ ਐਨਾਲਾਈਜ਼ ਕੀਤੀ ਹੈ ਇਹਨਾਂ ਨੇ तकरीबन ਘੰਟਾ 2 ਘੰਟੇ ਪਹਿਲਾਂ ਵੀ ਜਿਹੜਾ ਹੈਗਾ ਇਹਦੀ ਰਕੀ ਕਰਕੇ ਜਿਹੜਾ ਇਸ ਨੂੰ ਘਰ ਨੂੰ ਇਹਨਾਂ ਨੇ ਆਇਡੈਂਟੀਫਾਈ ਕੀਤਾ ਤੇ ਉੱਥੇ ਵੇਟ ਕਰਦੇ ਰਹੇ ਤੇ ਜਿਹੜਾ ਸਾਰਾ ਪਲੈਨਿੰਗ ਨਾਲ ਇਸ ਕੰਮ ਨੂੰ ਜਿਹੜਾ ਅੰਜਾਮ ਦਿੱਤਾ ਇਹਨਾਂ ਤੋਂ ਬਰਾਮਦ ਕੀ ਕੀਤਾ ਇਸ ਵਾਰ ਹੁਣ ਤੱਕ ਜੀ ਅਸੀਂ ਇਹਨਾਂ ਕੋਲੋਂ 55000 ਰੁਪਏ ਨਕਦੀ ਤੇ ਜਿਹੜਾ ਲੁੱਟ ਵਾਲੇ ਸਾਮੇ ਵਰਤਿਆ ਗਿਆ ਹਥਿਆਰ ਤੇ ਦੂਜਾ ਜਿਹੜਾ ਹੈਗਾ ਸੋਨਾ ਜਿਹੜਾ ਹੈਗਾ ਵਾਲੀਆਂ ਜਿਹੜੀਆਂ ਹੈਗੀਆਂ ਉਸ ਤੋਂ ਸਰ ਆਇਡੈਂਟੀਫਾਈ ਕਿਵੇਂ ਕੀਤਾ ਕਿਵੇਂ ਲੜੀ ਮਿਲੀ ਕਿਵੇਂ ਕੜੀ ਮਿਲੀ ਇਸ ਬਹੁਤ ਵੱਡਾ ਕ੍ਰਾਈਮ ਸੀ ਜਿਹੜੀ ਮੇਨਲੀ ਅਸੀਂ ਉਸ ਚੀਜ਼ ਨੂੰ ਨਾ ਡਿਸਕਲੋਸ ਕਰੀ ਤਾਂ ਕਿ ਅੱਗੇ ਜੇ ਕੋਈ ਕ੍ਰਾਈਮ ਹੋ ਜਾਦਾ ਅਸੀਂ ਮੇਨਲੀ ਬੇਸਿਕਲੀ ਇਹ ਸੀਸੀਟੀ ਵੀਡੀਓ ਤੋਂ ਤੇ ਜਿਹੜੀ ਹੈਗੀ ਬਾਸਟ ਜਿਹੜੀ ਲੋਕਲ ਲੈਵਲ ਤੇ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਹੈਗਾ ਇਹਨਾਂ ਦੇ ਆਟੋ ਨੂੰ ਜਿਹੜਾ ਇਹਨਾਂ ਨੇ ਯੂਜ਼ ਕੀਤਾ ਉਹ ਆਟੋ ਰਿਕਸ਼ਾ ਉਸ ਬੰਦੇ ਤੋਂ ਅਸੀਂ ਗਾਂ ਜਿਹੜੀ ਲੜੀ ਮਿਲੀ ਵੀ ਉਹਨਾਂ ਨੇ ਕਿੱਥੇ ਇਹਨਾਂ ਨੂੰ ਡ੍ਰੌਪ ਕੀਤਾ ਤੇ ਉੱਥੋਂ ਇਹ ਅਸੀਂ ਜਿਹੜੀ ਚੀਜ਼ ਹੈ ਆਈਡੈਂਟੀਫਾਈ ਹੋਈ ਸਰ ਜਿਸ ਦਿਨ ਆਪਾਂ ਗਏ ਸੀ ਉੱਥੇ মিডিਆ ਨੂੰ ਵੀ ਥੋੜਾ ਜਿਹਾ ਕੀਤਾ ਗਿਆ ਵੀ ਲੱਖਾਂ ਰੁਪਏ ਦੇ ਸੋਨਾ ਸੀਗਾ ਤੇ ਉਹਦੇ ਚ ਨਿਕਲੇਗਾ ਕੁਛ ਨਹੀਂ ਉਸ ਬਾਰੇ ਕੀ ਕਹਿਣਾ ਚਾਹੋਗੇ ਜੀ ਜਿਹੜਾ ਦੇਖੋ ਇਨਸੀਡੈਂਟ ਸੀਗਾ ਉਸ ਦਿਨ ਦਾ ਇਹ ਸੀਗਾ ਵੀ ਜਿਹੜੀ ਲੇਡੀਜ਼ ਸੀਗੀ ਕਾਫੀ ਟਰੋਮਾ ਦੇ ਵਿੱਚ ਸੀਗੀ ਤੇ ਉਹ ਪਛਾਣ ਕਰਨ ਦੇ ਵਿੱਚ ਕਾਬਲ ਨਹੀਂ ਸੀ ਜਿਵੇਂ ਉਹ ਸਾਨੂੰ ਫੇਸਿਸ ਅਨਕਵਰਡ ਦੱਸ ਰਹੀ ਸੀ ਪਰ ਸਾਨੂੰ ਸੀਸੀਟੀ ਵੀਡੀਓ ਤੋਂ ਜਿਹੜਾ ਅਸੀਂ ਐਨਲਾਈਜ਼ ਕੀਤਾ ਉਹਨਾਂ ਦੇ ਫੇਸਿਸ ਕਵਰਡ ਸੀਗੇ ਤੇ ਉਹ ਇਸ ਕਰਕੇ ਆਈਡੈਂਟੀਫਾਈ ਨਹੀਂ ਹੋਏ ਤੇ ਕਾਫੀ ਚੀਜ਼ਾਂ ਜਿਹੜੀਆਂ ਸਾਨੂੰ ਉਹਨਾਂ ਦੇ ਜਿਹੜੇ ਚੀਜ਼ਾਂ ਲੋਕਰ ਜਾਂ ਇਹਨਾਂ ਜਿਹੜੇ ਕੀਜ਼ ਉਹ ਤੋਂ ਚੋਰੀ ਹੋ ਗਈਆਂ ਸੀ ਤਾਂ ਬਾਅਦ ਵਿੱਚ ਅਸੀਂ ਇਹਨਾਂ ਨੂੰ ਹੈਂਡਓਵਰ ਕੀਤੀਆਂ ਉਹ ਫੀਸ ਦੇ ਵਿੱਚੋਂ ਜਿਹੜੇ ਇਹਨਾਂ ਲੋਕਰ ਵਿੱਚੋਂ ਵੀ ਜਿਹੜਾ ਕਾਫੀ ਸਮਾਨ ਇਹਨਾਂ ਨੂੰ ਬਰਾਮਦ ਹੋ ਗਿਆ ਜੋ ਇਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਵੀ ਸਾਨੂੰ ਬਰਾਮਦ ਸਰ ਰਿਸ਼ਤੇਦਾਰ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਕਿਉਂ ਕੀਤਾ ਗਿਆ ਹੈ ਕਿਸ ਕੀ ਕਾਰਨ ਰਿਹਾ ਇਹ ਅੰਜਾਮ ਦੇਣ ਦਾ ਇਹ ਜਿਹੜੀ ਇਸ ਬਾਰੇ ਦੇਖੋ ਇਹ ਜਿਹੜਾ ਇਹਨਾਂ ਦਾ ਫੈਮਿਲੀ ਡਿਸਪਿਊਟ ਜਾਂ ਕਿਸ ਤਰ੍ਹਾਂ ਦਾ ਉਹ ਇਹਨਾਂ ਦੀ ਫੈਮਿਲੀ ਦੇ ਵੱਲੋਂ ਵੀ ਜ਼ਿਆਦਾ ਅਸੀਂ ਜਿਹੜਾ ਪਤਾ ਲੱਗ ਸਕਦਾ ਵੀ ਇਹ ਇਹਨਾਂ ਦਾ ਕੀ ਮੋਟਿਵ ਸੀ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਵੀ ਅਸੀਂ ਵੀ ਇਹ ਚੀਜ਼ ਕਰਾਂਗੇ ਵੀ ਇਸ ਵਕਦਰ ਉਹਨਾਂ ਦੀ ਇੰਟੈਂਸ਼ਨ ਕੀ ਸੀਗੀ 라ਉ ਕੀ ਕਰਨਾ ਚਾਹੁੰਦੇ ਸੀ ਵੀ ਉਹ ਇਹਨਾਂ ਨੂੰ ਮੈਂਟਲੀ ਜਾਂ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਕਿਉਂ ਅੰਜਾਮ ਦਿੱਤਾ ਇਹ ਦੋਨੋਂ ਜਰੂਰ ਟ੍ਰੈਕ ਕਰਾਂ ਦੋਨਾਂ ਤੇ ਕੋਈ ਪਹਿਲੇ ਕ੍ਰਾਈਮਨਲ ਪਰਚੇ ਦਰਜ ਹੈ ਨਸ਼ੇ ਕਰਦੇ ਹਨ ਹਾਂਜੀ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ ਇਸ ਤੇ ਤਿੰਨ ਐਫ ਆਈ ਆਰ ਦਰਜ ਰਿਹਾ ਅ ਜਿਸ ਤੇ ਦੋ ਐਨ ਡੀ ਪੀ ਐਸ ਤੇ ਕਾਈ ਪੀ ਸੀ ਦਾ ਮਕਦਮਾ ਜਸਵਿੰਦਰਪਾਲ ਸਿੰਘ ਜਿੱਸਾ ਹੈ ਜਿਹੜੀ ਇਸ ਤੇ ਵੀ ਜਿਹੜਾ ਐਨ ਡੀ ਪੀ ਐਸ ਦੀ ਐਫ ਆਈ ਆਰ ਦਰਜ ਠੀਕ ਹੈ ਸਰ ਲੋਕਾਂ ਨੂੰ ਕੀ ਅਪੀਲ ਕਰੋਗੇ ਮਤਲਬ ਕ੍ਰਾਈਮ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਵਧਾ ਚੜਾ ਕੇ ਦੱਸਦੇ ਆ ਸਾਰੇ ਲੋਕਾਂ ਨੂੰ ਅਪੀਲ ਆ ਵੀ ਵੈਸੇ ਸਾਡੇ ਪੁਲਿਸ ਦੇ ਦੇਖੋ ਇਹ ਜੇ ਤੁਸੀਂ ਸਾਡੇ ਤੇ ਭਰੋਸਾ ਬਣਾ ਕੇ ਰੱਖੋਗੇ ਤਾਂ ਅਸੀਂ ਹਮੇਸ਼ਾ ਆਪਦੇ ਡਿਟੈਕਟਿਵ ਜਿਹੜੀ ਵੀ ਕੋਈ ਕ੍ਰਾਈਮ ਹੋ ਜਾਂਦਾ ਸਾਡੀ ਡਿਊਟੀ ਹੈਗੀ ਸਾਡੀ ਪਹਿਲਾਂ ਤਾਂ ਰਿਸਪਾਂਸਿਬਿਲਟੀ ਹੈ ਵੀ ਅਸੀਂ ਉਹਨੂੰ ਪ੍ਰिवेंट ਕਰੀਏ ਜੇ ਨਾ ਦੇਵੇ ਜੇ ਕਿਤੇ ਕ੍ਰਾਈਮ ਹੋ ਜਾਂਦਾ ਤਾਂ ਉਹਨਾਂ ਪੈਨਿਕ ਨਾ ਕ੍ਰੀਏਟ ਕਰਕੇ ਆਪਾਂ ਲੋਕਾਂ ਨੂੰ ਆਪਾਂ ਸੱਚ ਤੇ ਰਹੀਏ ਜਿੰਨਾ ਆਪਾਂ ਸੱਚ ਦੇ ਸੱਚਾਈ ਤੇ ਰਵਾਂਗੇ ਤਾਂ ਉਸ ਚੀਜ਼ ਸਾਨੂੰ ਵੀ ਕੋਈ ਇਸ ਚੀਜ਼ ਦੇ ਡਿਟੈਕਸ਼ਨ ਚ ਪ੍ਰੋਬਲਮ ਨਹੀਂ ਆਉਂਦੀ ਕਿਉਂਕਿ ਜਿਹੜੀ ਚੀਜ਼ ਤੁਸੀਂ ਸਾਨੂੰ ਡਿਸਕ੍ਰਾਈਬ ਕਰਨੀ ਆ ਉਸ ਤੋਂ ਹੀ 50% ਡਿਟੈਕਸ਼ਨ ਹੋਣਾ ਤਾਂ ਹਮੇਸ਼ਾ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਪੈਨਿਕ ਨਾ ਗਰੇਟ ਸਾਨੂੰ ਜਿਹੜੀ ਇਹ ਸੱਚਾਈ ਦੱਸਣ ਤਾਂ ਜੋ ਇਹ ਚੀਜ਼ ਆਪਾਂ ਪ੍ਰिवेंट ਵੀ ਕਰ ਸਕੀਏ ਜੇ ਤੇ ਹੋ ਜਾਂਦੀ ਹੈ ਤਾਂ ਡਿਟੈਕਟ ਕਰ ਸਕੀਏ ਠੀਕ ਹੈ